ਦੋਹਰਾ। ਸਿਰਗੁੰਮੇ ਅਰੁ ਮੀਣੀਏ ਰਾਮਰਾਈਇ ਜਾਣ। ਧੀਰਮਲੀਏ ਔ ਮਸੰਦੀਏ ਇਨ ਸਿਉ ਮੇਲ ਨ ਮਾਨ। ਜੋ ਗੁਰ ਕੇ ਮੰਤਰ ਹੀਣ ਮੋਹ ਮੁੰਨੇ ਧੀਆਂ ਮਾਰ। ਇਨ ਸੰਗ ਮੇਲ ਨਾ ਕੀਜਈ ਇਹ ਆਖੀ ਕਰਤਾਰ। ਗੁਰ ਸਿੱਖਾਂ ਟਹਿਲ ਕਮਾਵਨੀ ਗੁਰ ਮੰਤਰ ਰਖਣਾ ਚੀਤ। ਬੰਸ ਘਾਤ ਕਰਨਾ ਨਹੀਂ ਇਹ ਸਿੰਘਨ ਕੀ ਰੀਤ। ਜੋ ਜੋ ਗੁਰ ਕੇ ਮੰਤਰ ਕੋ ਰਾਖੂ ਹਿਰਦੈ ਧਾਰ। ਤੀ ਕੋ ਬਾਹੋਂ ਪਕੜ ਕੈ ਰਾਖੂੰ ਆਪਣੇ ਦੁਆਰ। ਮੂਲ ਮੰਤਰ ਗੁਰੂ ਖਾਲਸੇ ਸੋ ਮੈਂ ਕਹਿਓ ਸੁਣਾਏ। ਮੂਲ ਮੰਤਰ ਜੋ ਪੜੈ ਸੁਣੈ ਸੋ ਨਾਹਿ ਜਮਪੁਰ ਜਾਹੇ।